ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my channel. ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਅੱਜ ਆਪਾਂ ਡੇਢ ਮੀਟਰ ਜਿਹੜਾ ਵੱਡਾ ਪਨਾ ਦਾ ਕਮੀਜ਼ ਹੁੰਦਾ ਗਾ, ਵੱਡੇ ਪਨੇ ਦਾ ਸਾਢੇ ਤਿੰਨ ਮੀਟਰ ਸੂਟ ਹੁੰਦਾ, ਉਹ ਵੀ ਇਸ ਤਰ੍ਹਾਂ ਕਮੀਜ਼ ਕੱਟੀ ਜਾਂਦੀ ਹੈ, ਤੇ ਜਿਹੜੀ ਡੇਢ ਮੀਟਰ ਦਾ ਵੱਡਾ ਪਨੇ ਦੀ ਕਮੀਜ਼ ਹੁੰਦੀ ਹੈ, ਉਹ ਵੀ ਇਸ ਤਰ੍ਹਾਂ ਹੀ ਕੱਟੀ ਜਾਂਦੀ ਹੈ ਜੀ। ਸੋ ਇੱਥੇ ਮੈਂ ਤੁਹਾਨੂੰ ਨਾਪ ਦਿਖਾ ਰਹੀ ਸੀ, ਨਾਪ ਇਹਨਾਂ ਦਾ ਹੈਗਾ ਸਾਢੇ ਇੱਕੀ, ਉੱਨੀ ਤੇ ਸਾਢੇ ਇੱਕੀ, ਠੀਕ ਹੈ ਜੀ। ਇਸ ਨਾਪ ਦੇ ਅਕੋਰਡਿੰਗ ਆਪਾਂ ਕਮੀਜ਼ ਕੱਟਾਂਗੇ ਅੱਜ। ਮੈਂ ਤੁਹਾਨੂੰ ਤੁਹਾਡੇ ਨਾਲ ਆਪਣਾ ਤਰੀਕਾ ਸ਼ੇਅਰ ਕਰ ਰਹੀ ਹਾਂਗੀ। ਸੋ ਜੇਕਰ ਵਧੀਆ ਲੱਗਿਆ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਤੁਸੀਂ ਕਿਸ ਤਰ੍ਹਾਂ ਕੱਟਦੇ ਹੋ ਇਹ ਵੀ ਜ਼ਰੂਰ ਦੱਸਿਓ। ਸੋ ਜਿਹੜੀ ਬਈ ਵੱਡੇ ਪਨੇ ਵਾਲੀ ਕਮੀਜ਼ ਹੁੰਦੀ ਹੈ ਡੇਢ ਮੀਟਰ ਦੀ ਹੈ ਨਾ, ਉਹਨੂੰ ਆਪਾਂ ਇਸ ਲੋਟ ਹੀ ਫੋਲਡ ਕਰ ਲੈਂਦੇ ਹੁੰਦੇ ਹਾਂ, ਜਿਵੇਂ ਆਪਾਂ ਕਹਿਰੇ ਵਰ ਦੀ ਸਲਵਾਰ ਕੱਟਦੇ ਹੁੰਦੇ ਹਾਂ ਨਾ, ਕਹਿਰੇ ਲੋਟ ਹੀ ਆਪਾਂ ਨੂੰ ਫੋਲਡ ਕਰ ਲੈਂਦੇ ਹਾਂ। ਇਸ ਲੋਟ ਹੀ ਘੇਰਾ ਜਿਹੜਾ ਪ੍ਰੋਪਰ ਆ ਜਾਂਦਾ ਹੁੰਦਾ, ਕਿਉਂਕਿ ਇਹਦੀ ਚੌੜਾਈ ਹੁੰਦੀ ਹੈ ਜਿਹੜੀ, ਇਹਦਾ ਪਨਾ ਹੁੰਦਾ ਗਾ, ਉਹ ਫੋਲਡ ਕਰਕੇ ਵੀ ਤੀਹ ਇੰਚ ਦੇ ਲਗਭਗ, ਤੀਹ ਇਕੱਤੀ ਇੰਚ ਦੇ ਲਗਭਗ ਰਹਿ ਜਾਂਦਾ ਹੁੰਦਾ ਗਾ। ਕਿਉਂਕਿ ਜ਼ਿਆਦਾਤਰ ਹੈ ਨਾ ਪੱਚੀ ਇੰਚ, ਚੌਵੀ ਇੰਚ ਜਾਂ ਤੇਈ ਇੰਚ ਆਪਾਂ ਪਲੱਸ ਕਰਕੇ ਵੀ ਜਦੋਂ ਕੱਟਦੇ ਹਾਂ ਹੈ ਨਾ, ਤਾਂ ਤੇਈ ਪੱਚੀ ਇੰਚ ਕੱਟੀ ਜਾਂਦੀ ਹੈ ਕਮੀਜ਼। ਇਹਨਾਂ ਦੀ ਆਪਾਂ ਪੱਚੀ ਇੰਚ ਕੱਟਣੀ ਸੀ, ਕਿਉਂਕਿ ਸਾਢੇ ਇੱਕੀ ਇਹਨਾਂ ਦਾ ਸਾਢੇ ਇੱਕੀ ਇਹਨਾਂ ਦੀ ਹਿੱਪ ਸੀਗੀ, ਤਾਂ ਆਪਾਂ ਤਿੰਨ ਇੰਚ ਪਲੱਸ ਕਰਕੇ ਚੱਲੇ ਆਂਗੇ। ਸਾਢੇ ਚੌਵੀ ਆਉਂਦਾ ਸੀ, ਪਰ ਆਪਾਂ ਪੱਚੀ ਇੰਚ ਹੀ ਕੱਟ ਲਾਂਗੇ, ਕਿਉਂਕਿ ਐਕਸਟਰਾ ਕੱਟ ਲੈਂਦੀ ਹੁੰਦੀ ਹਾਂ ਮੈਂ। ਕੱਪੜਾ ਘਟੇ ਨਾ, ਜੇ ਵੱਧ ਰਹਿ ਜਾਊਗਾ ਕੋਈ ਚੱਕਰ ਨਹੀਂ, ਆਪਾਂ ਥੋੜ੍ਹਾ ਜਿਹਾ ਜ਼ਿਆਦਾ ਫੋਲਡ ਕਰ ਦਾਂਗੇ। ਤੇ ਨਾਲ ਦੀ ਨਾਲ ਮੈਂ ਪ੍ਰੈਸ ਵੀ ਕਰਦੀ ਰਹਿੰਦੀ ਹਾਂ, ਤਾਂ ਜੋ ਜਿਹੜੀਆਂ ਸਿਲਵਟਾਂ ਨੇ ਉਹਨਾਂ ਦੀ ਕੋਈ ਦਿੱਕਤ ਨਾ ਆਵੇ, ਵੱਧ ਘੱਟ ਕੱਪੜਾ ਨਾ ਕੱਟਿਆ ਜਾਵੇ। ਸੋ ਇੱਥੇ ਉਨਤਾਲੀ ਇੰਚ ਦੇ ਹਿਸਾਬ ਨਾਲ ਆਪਾਂ ਕਮੀਜ਼ ਇਹਨਾਂ ਦੀ ਕੱਟ ਲਈ ਸੀਗੀ ਚੁਤਾਲੀ ਇੰਚ, ਕਿਉਂਕਿ ਚਾਰ ਪੰਜ ਇੰਚ ਮੈਂ ਵੱਧ ਕੱਟ ਲੈਂਦੀ ਹੁੰਦੀ ਹੈਗੀ, ਠੀਕ ਹੈ ਜੀ। ਸੋ ਇੱਥੇ ਇਹ ਮੋਟੀ ਸੀਗੀ ਜ਼ਿਆਦਾ ਥੋੜ੍ਹੀ ਜਿਹੀ, ਤਾਂ ਕਰਕੇ ਆਪਾਂ ਪੰਜ ਇੰਚ ਜ਼ਿਆਦਾ ਕੱਟੀ ਸੀਗੀ ਇਹਨਾਂ ਦੀ। ਚੁਤਾਲੀ ਇੰਚ ਮੈਂ ਲੈਂਥ ਸੀਗੀ ਜਿਹੜੀ ਉਹ ਰੱਖ ਲਈ ਸੀਗੀ, ਕਿਉਂਕਿ ਥੋੜ੍ਹਾ ਬਹੁਤਾ ਕਾਣ ਦੇ ਵਿੱਚ ਵੀ ਆ ਜਾਂਦਾ ਹੁੰਦਾ ਕੱਪੜਾ, ਤੇ ਬਾਕੀ ਸਾਰਾ ਜਿਹੜਾ ਫੋਲਡ ਹੋ ਜਾਂਦਾ ਗਾ। ਇੱਕ ਇੰਚ ਉੱਪਰੋਂ ਫੋਲਡ ਹੁੰਦਾ ਗਾ ਹੈ ਨਾ, ਦੋ ਢਾਈ ਇੰਚ ਨੀਚੋਂ ਹੋ ਜਾਂਦਾ ਗਾ। ਤੇ ਉਹਨੂੰ ਮੈਂ ਦੂਸਰੇ ਲੋਟ ਨਿਸ਼ਾਨੀਆਂ ਲਾਉਣ ਤੇ ਦਿੱਕਤ ਆਉਂਦੀ ਹੈਗੀ ਲੰਬੇ ਲੋਟ, ਤਾਂ ਫਿਰ ਮੈਂ ਜਿਹੜੀ ਕਮੀਜ਼ ਦੀ ਲੰਬਾਈ ਸੀ ਉਹ ਲਾ ਕੇ ਜਿਹੜੀ ਚੌੜਾਈ ਸੀ ਆਪਾਂ ਉਹਨੂੰ ਫੋਲਡ ਕਰਕੇ ਫੇਰ ਕੱਟਾਂਗੇ, ਤਾਂ ਜੋ ਆਸਾਨੀ ਨਾਲ ਜਿਹੜੀ ਕਮੀਜ਼ ਦੀ ਲੰਬਾਈ ਚੌੜਾਈ ਕੱਟੀ ਜਾਵੇ। ਪੱਚੀ ਪੱਚੀ ਇੰਚ ਤੇ ਟਿੱਕ ਮਾਰਕ ਕਰ ਲਈ ਸੀਗੀ, ਤੇ ਉਸ ਤੋਂ ਬਾਅਦ ਆਪਾਂ ਨਿਸ਼ਾਨੀ ਲਾ ਕੇ ਪੱਚੀ ਇੰਚ ਚੌੜਾਈ, ਘੇਰਾ, ਹਿੱਪ ਮਿਣ ਕੇ ਉਹਦਾ ਕੱਟ ਲਿਆ ਸੀਗਾ, ਠੀਕ ਹੈ। ਸੋ ਦੋਨੇ ਕਮੀਜ਼ਾਂ ਨੂੰ ਫੋਲਡ ਕਰਕੇ ਇੱਕ ਦੂਸਰੇ ਦੇ ਉੱਪਰ ਰੱਖ ਕੇ ਫਿਰ ਆਪਾਂ ਇਹਦੇ ਮੋਢੇ ਉਤਾਰਾਂਗੇ। ਮੈਂ ਕੱਲਾ ਕੱਲਾ ਨਹੀਂ ਕੱਟਦੀ ਹੁੰਦੀ, ਦੋਨਾਂ ਨੂੰ ਇਕੱਠੇ ਧਰ ਲੈਂਦੀ ਹੁੰਦੀ ਹਾਂ। ਸੋ ਪਹਿਲਾਂ ਆਪਾਂ ਮੂਹਰਲਾ ਮੋਢਾ ਉਤਾਰ ਦਿਆਂਗੇ ਤੇ ਫਿਰ ਆਪਾਂ ਬੈਕ ਸਾਈਡ ਵਾਲਾ। ਹੁਣ ਆਪਾਂ ਬਈ ਤੀਰਾ ਤੇ ਮੋਢਾ ਕੱਟਾਂਗੇ। ਤੀਰਾ ਇਹਨਾਂ ਦਾ ਸੀਗਾ ਤੇਰਾਂ ਇੰਚ, ਤਾਂ ਆਪਾਂ ਚੌਦਾਂ ਇੰਚ ਤੇ ਨਿਸ਼ਾਨੀ ਲਾਈ ਹੈ ਸੱਤ ਇੰਚ ਤੇ। ਸੱਤ ਇੰਚ ਤੇ ਮਾਰਕਿੰਗ ਕਰਕੇ ਨੀਚੇ ਵੀ ਆਪਾਂ ਸੱਤ ਇੰਚ ਤੇ ਲੰਬਾਈ ਤੇ ਜਿਹੜਾ ਟਿੱਕ ਮਾਰਕ ਕਰਾਂਗੇ। ਤੇ ਜਿਹੜਾ ਨੀਚੋਂ ਆਰਮ ਹੋਲ ਦੀ ਜਿਹੜੀ ਕਟਾਈ ਹੋਊਗੀ ਹੈ ਨਾ, ਉਹ ਹੋਊਗੀ ਸਾਢੇ ਛੇ। ਇੱਥੇ ਆਪਾਂ ਸਾਢੇ ਛੇ ਦੀ ਨਿਸ਼ਾਨੀ ਲਾਈ ਹੈ ਤੇ ਉੱਪਰੋਂ ਆਪਾਂ ਸੱਤ ਦੀ ਲਾਈ ਹੈ, ਕਿਉਂਕਿ ਥੋੜ੍ਹਾ ਜਿਹਾ ਡੂੰਘਾਈ ਤੇ ਹੁੰਦਾ ਗਾ ਮੋਢੇ ਦੀ ਕਾਟ ਹੈ ਜਿਹੜੀ, ਉਹ ਪ੍ਰੋਪਰ ਫਿਟਿੰਗ ਆ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਕਮੀਜ਼ ਦੇ ਆਰਮ ਹੋਲ ਦੇ ਵਿੱਚ ਝੋਲ ਜਾਂ ਨਹੀਂ ਪੈਂਦਾ ਹੈਗਾ ਗਾ ਇਹਦੇ ਕਰਕੇ। ਸੋ ਉੱਪਰੋਂ ਆਪਾਂ ਰੱਖਿਆ ਸੱਤ ਤੇ ਨੀਚੋਂ ਆਪਾਂ ਸਾਢੇ ਛੇ ਰੱਖ ਕੇ ਥੋੜ੍ਹੀ ਜਿਹੀ ਤਿਰਛੀ ਆਪਾਂ ਨਿਸ਼ਾਨੀ ਲਾ ਲਈ ਤੇ ਨਾਲ ਹੀ ਆਪਾਂ ਇਹਨੂੰ ਗੋਲਾਈ ਦਿੱਤੀ ਮੋਢੇ ਨੂੰ। ਠੀਕ ਹੈ ਜੀ, ਉਹ ਇਸ ਤਰ੍ਹਾਂ ਵੀ ਇਸ ਤਰ੍ਹਾਂ ਹੀ ਮੈਂ ਮੋਢਾ ਕੱਟਦੀ ਹਾਂ। ਸੋ ਹੁਣ ਆਪਾਂ ਦੇਖਾਂਗੇ ਮੋਢਾ ਵੱਡਾ ਜਾਂ ਛੋਟਾ ਤਾਂ ਨਹੀਂ ਰਿਹਾ, ਛਾਤੀ ਦੇ ਅਕੋਰਡਿੰਗ ਦੇਖਾਂਗੇ। ਸਭ ਤੋਂ ਪਹਿਲਾਂ ਮੈਂ ਅੱਧਾ ਇੰਚ ਉੱਪਰੋਂ ਛੱਡ ਕੇ ਜਿਹੜੀ ਪਲੋਈ ਮਿਣਤੀ ਸੀਗੀ, ਫਿਰ ਮੈਂ ਸੋਚਿਆ ਕਿ ਪਹਿਲਾਂ ਮੋਢੇ ਦੀ ਆਪਾਂ ਦੇਖ ਲਈਏ ਮੋਢਾ ਵੱਡਾ ਤਾਂ ਨਹੀਂ ਰਿਹਾ। ਸਾਢੇ ਇੱਕੀ ਸੀਗੀ ਇਹਨਾਂ ਦੀ ਛਾਤੀ, ਸਾਢੇ ਇੱਕੀ ਦੇ ਅਕੋਰਡਿੰਗ ਪੂਰਾ ਸਾਢੇ ਨੌ ਮੋਢਾ ਇਹਨਾਂ ਦਾ ਬਣ ਕੇ ਰੈਡੀ ਹੋਇਆ ਸੀਗਾ। ਸੋ ਮੈਂ ਇਸ ਤਰ੍ਹਾਂ ਹੀ ਜਿਹੜੀ ਕਮੀਜ਼ ਦਾ ਮੋਢੇ ਵਗੈਰਾ ਨੇ ਤੇ ਪਲੋਈਆਂ ਵਗੈਰਾ ਦੀਆਂ ਨਿਸ਼ਾਨੀਆਂ ਲਗਾਉਣੀ ਹੈਗੀ। ਇਹ ਚਲੋ ਜੀ, ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ, ਦੂਰੋਂ ਨਹੀਂ ਪਤਾ ਲੱਗ ਰਿਹਾ ਸੀ ਕਿ ਪੂਰਾ ਸਾਢੇ ਨੌ ਹੈ ਜਿਹੜਾ ਮੋਢਾ ਆਪਣਾ ਰਹਿ ਗਿਆ ਗਾ, ਕਿਉਂਕਿ ਉਹਨਾਂ ਦਾ ਮੋਢਾ ਤਿਆਰ ਸਾਢੇ ਨੌ ਸੀਗਾ। ਸੋ ਹੁਣ ਬਾਅਦ ਦੇ ਵਿੱਚ ਇਹਦੇ ਵਿੱਚ ਕੋਈ ਕਟਿੰਗ ਕਾਟ ਨਹੀਂ ਪੈਂਦੀ ਹੈਗੀ ਗੀ। ਸੋ ਜਿਹੜੀ ਕਾਟ ਸੀ ਉਹ ਪਹਿਲਾਂ ਹੀ ਆਪਾਂ ਪਾਤੀ ਹੈਗੀ। ਕਈ ਭੈਣਾਂ ਨੇ ਜਿਹੜੀ ਇਹ ਕਾਟ ਬਾਅਦ ਚੋਂ ਪਾਉਂਦੀਆਂ ਨੇਗੀਆਂ, ਜਿਹਦੇ ਕਰਕੇ ਬਾਅਦ ਚੋਂ ਮੋਢਾ ਜਿਹੜਾ ਉਹ ਵੱਡਾ ਹੋ ਜਾਂਦਾ। ਹਾਂਜੀ, ਫਰੰਟ ਮੋਢੇ ਦੀ ਕਾਟ ਆਪਾਂ ਕਟਿੰਗ ਕਰ ਲਈ ਸੀਗੀ, ਹੁਣ ਆਪਾਂ ਬੈਕ ਪਾਰਟ ਦੀ ਕਰਾਂਗੇ। ਮੋਢੇ ਦੀ ਕਾਟ ਪਾਉਣ ਲਈ ਮੈਂ ਸਕੇਲ ਰੱਖਿਆ ਹੋਇਆ ਹੈਗਾ। ਫਰੰਟ ਕਾਟ ਵੀ ਪਾ ਦਿੰਦੀ ਹੁੰਦੀ ਹਾਂ ਕਈ ਵਾਰੀ ਮੈਂ, ਪਰ ਵੀਡੀਓ ਦੇ ਵਿੱਚ ਫਰੰਟ ਕਾਟ ਮੈਂ ਤੁਹਾਨੂੰ ਇੱਦਾਂ ਹੀ ਪਾ ਕੇ ਦਿਖਾਈ ਹੈ, ਕਿਉਂਕਿ ਹਰ ਇੱਕ ਸਕੇਲ ਹੈ ਜਿਹੜਾ ਨਹੀਂ ਰੱਖਦਾ, ਪਰ ਜੇ ਸਕੇਲ ਰੱਖੋਗੇ ਤੁਹਾਨੂੰ ਬਹੁਤ ਈਜ਼ੀ ਲੱਗੂਗਾ ਮੋਢੇ ਦੀ ਕਾਟ ਪਾਉਣੀ ਬਹੁਤ ਜ਼ਿਆਦਾ। ਜਿਵੇਂ ਫਰੰਟ ਦੀ ਵੀ ਆਪਾਂ ਪਾਈ ਹੈ ਹੈ ਨਾ, ਹੱਥ ਦੀ ਹੈਲਪ ਨਾਲ ਹੀ ਪਾਈ ਹੈਗੀ, ਅਤੇ ਫਰੰਟ ਦੀ ਵੀ ਆਪਾਂ ਇਹਦੇ ਨਾਲ ਪਾ ਸਕਦੇ ਹਾਂ ਕਾਟ। ਅਤੇ ਇਹ ਸਕੇਲ ਆਪਾਂ ਨੂੰ ਲੋਕਲ ਮਾਰਕੀਟ ਤੋਂ ਹੀ ਮਿਲ ਜੂਗਾ, ਬਾਕੀ ਔਨਲਾਈਨ ਵੀ ਤੁਸੀਂ ਬਾਏ ਕਰ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਪਲੋਈਆਂ ਦੀਆਂ ਨਿਸ਼ਾਨੀਆਂ। ਪਲੋਈਆਂ ਦੀਆਂ ਨਿਸ਼ਾਨੀਆਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਜਿਹੜਾ ਵਿੱਚ ਆਉਣਾ ਹੁੰਦਾ ਕੱਪੜਾ ਹੈ ਨਾ, ਐਕਸਟਰਾ ਹੁੰਦਾ ਗਾ, ਉਹਨੂੰ ਮੈਂ ਪਹਿਲਾਂ ਹੀ ਉੱਪਰ ਛੱਡ ਕੇ ਫਿਰ ਨਿਸ਼ਾਨੀ ਲਾਉਣੀ ਹੈਗੀ। ਜਿਵੇਂ ਇੱਥੇ ਮੈਂ ਅੱਧਾ ਇੰਚ ਮੋਢੇ ਦਾ ਪਹਿਲਾਂ ਹੀ ਛੱਡਤਾ ਸੀਗਾ ਅਤੇ ਗਿਆਰਾਂ ਇੰਚ 'ਤੇ ਇਹਨਾਂ ਦੀ ਪਲੋਈ ਸੀਗੀ। ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਕਿ ਅੱਧਾ ਇੰਚ ਮੈਂ ਛੱਡਤਾ ਪਹਿਲਾਂ ਹੀ, ਅਤੇ ਗਿਆਰਾਂ 'ਤੇ ਆਪਾਂ ਛੋਟੀ ਜਿਹੀ ਟਿੱਕ ਮਾਰਕ ਕਰ ਲਈ ਅਤੇ ਉਸ ਤੋਂ ਬਾਅਦ ਆਪਾਂ ਚੌੜਾਈ ਦੇਖ ਲਈ। ਪਲੋ ਪਲੋਈ ਦੀ ਜਿਹੜੀ ਚੌੜਾਈ ਚੌੜਾਈ ਸੀਗੀ ਉਹ ਚਾਰ ਇੰਚ ਸੀਗੀ, ਜਾਣੀ ਕਿ ਅੱਠ ਸੀਗੀ, ਆਪਾਂ ਚਾਰ ਚਾਰ 'ਤੇ ਟਿੱਕ ਮਾਰਕ ਕਰ ਲਈ ਸੀਗੀ। ਉਸ ਤੋਂ ਬਾਅਦ ਸਾਢੇ ਸੱਤ ਇੰਚ ਲੰਬਾਈ ਰੱਖੀ ਸੀ ਆਪਾਂ ਪਲੋਈ ਦੀ। ਸੋ ਮੈਨੂੰ ਆਦਤ ਹੈ ਮੈਂ ਪੈਨ ਨਾਲ ਹੀ ਜ਼ਿਆਦਾ ਨਿਸ਼ਾਨੀਆਂ ਲਾਉਣੀ ਹੈਗੀ, ਅਤੇ ਜਿਹੜੀਆਂ ਪਲੋਈਆਂ ਦੀ ਨੇ ਉਹ ਤਾਂ ਖਾਸ ਕਰ ਮੈਂ ਪੈਨ ਨਾਲ ਹੀ ਲਾਉਣੀ ਹੁੰਦੀ ਹਾਂ, ਕਿਉਂਕਿ ਜਦੋਂ ਨੂੰ ਕਮੀਜ਼ ਸਟਿਚ ਕਰਨੀ ਹੁੰਦੀ ਹੈ ਹੈ ਨਾ, ਤਾਂ ਜਿਹੜੀਆਂ ਚਾਕ ਨਾਲ ਪਲੋਈਆਂ ਲਾਈਆਂ ਹੁੰਦੀਆਂ ਨੇ ਨਿਸ਼ਾਨੀਆਂ ਉਹ ਮਿਟ ਜਾਂਦੀਆਂ ਨੇਗੀਆਂ।
ਚਲੋ ਜੀ, ਇੱਥੇ ਆਪਾਂ ਸਿੱਧੀ ਪਲੋਈ ਦੀ ਨਿਸ਼ਾਨੀ ਲਾ ਲਈ ਸੀ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਜਿਹੜੀ ਮੋਢੇ ਵਾਲੀ ਪਲੋਈ ਹੁੰਦੀ ਆ, ਉਹਦਾ ਵੀ ਐਕਸਟਰਾ ਜਿਹੜਾ ਉੱਪਰੋਂ ਅੱਧਾ ਇੰਚ ਉੱਪਰ ਛੱਡਤਾ ਸੀ। ਤੇ ਉਸ ਤੋਂ ਬਾਅਦ ਛੇ ਇੰਚ ਤੇ ਆਪਾਂ ਪਲੋਈ ਦੀ ਨਿਸ਼ਾਨੀ ਲਾਈ ਸੀ। ਇੱਧਰੋਂ ਆਪਾਂ ਪਲੋਈ ਦੇ ਨਾਲ ਟੱਚ ਕਰਦਾ ਹੋਇਆ ਇੰਚੀ ਟੇਪ ਰੱਖਿਆ, ਪੌਣੇ ਦੋ ਇੰਚ ਤੋਂ ਨਿਸ਼ਾਨੀ ਲਾਉਣੀ ਸਟਾਰਟ ਕਰੀ, ਪੌਣੇ ਦੋ ਇੰਚ ਦਾ ਗੈਪ ਪਾ ਕੇ ਤੇ ਆਪਾਂ ਨਿਸ਼ਾਨੀ ਜਿਹੜੀ ਉਹ ਲਾਤੀ ਸੀ। ਇੱਧਰੋਂ ਆਪਾਂ ਡੇਢ ਇੰਚ ਛੱਡਾਂਗੇ ਕਿਉਂਕਿ ਫਿਟਿੰਗ ਵਾਲੀ ਸਿਉਣ ਦੇ ਵਿੱਚ ਜ਼ਿਆਦਾ ਕੱਪੜਾ ਆਉਂਦਾ ਹੈਗਾ, ਇਕੱਠਾ ਹੋ ਜਾਂਦਾ ਵਿੱਚ ਕੱਪੜਾ। ਫਿਟਿੰਗ ਦੀ ਨਿਸ਼ਾਨੀ ਆਪਾਂ ਜਦੋਂ ਫਿਟਿੰਗ ਦੀ ਸਟਿਚ ਲਾਉਂਦੇ ਹਾਂ ਤੇ ਪੌਣੇ ਦੋ ਛੱਡ ਕੇ ਆਪਾਂ ਸਿੱਧੀ ਪਲੋਈ ਨੂੰ ਟੱਚ ਕਰਦੀ ਪਲੋਈ ਪੌਣੇ ਦੋ ਦਾ ਗੈਪ ਛੱਡ ਕੇ ਆਪਾਂ ਇਹ ਵੀ ਨਿਸ਼ਾਨੀ ਲਗਾ ਦਿੱਤੀ ਹੈ। ਸੋ ਜੇ ਕਿਸੇ ਨੂੰ ਨਹੀਂ ਵੀ ਸਮਝ ਆਇਆ ਹੋਇਆ ਤਾਂ ਮੈਂ ਦੁਬਾਰਾ ਤੋਂ ਵੀ ਵੀਡੀਓ ਬਣਾਉਂਗੀ, ਜਿਹਦੇ ਵਿੱਚ ਤੁਹਾਨੂੰ ਹੋਰ ਵੀ ਕਲੀਅਰਟੀ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗੀ, ਠੀਕ ਹੈ ਜੀ। ਸੋ ਇੱਥੇ ਆਪਾਂ ਪਿਛਲਾ ਗਲਾ ਸੀ ਜਿਹੜਾ ਉਹ ਕੱਟ ਲਿਆ ਸੀ। ਢਾਈ ਇੰਚ ਹੀ ਕੱਟਦੀ ਹੁੰਦੀ ਹਾਂ ਮੈਂ ਹਰ ਇੱਕ ਦਾ ਗਲਾ। ਡੂੰਘਾਈ ਦੇ ਵਿੱਚ ਸੀਗਾ ਪੰਜ ਇੰਚ। ਉਸ ਤੋਂ ਬਾਅਦ ਆਪਾਂ ਚੌਰਸ ਨਿਸ਼ਾਨੀ ਲਾਈ ਤੇ ਉਹਨੂੰ ਗੋਲਾਈ ਦਿੱਤੀ ਤੇ ਜਿਹੜਾ ਗੋਲ ਗਲਾ ਸੀ ਉਹ ਵੀ ਕੱਟ ਕਰ ਲਿਆ। ਹਾਂਜੀ, ਕਮੀਜ਼ ਆਪਣੀ ਕੱਟੀ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਕੱਟਾਂਗੇ ਬਾਹਾਂ। ਬਾਹਾਂ ਫੋਰ ਫੋਲਡ ਕੱਪੜਾ ਕਰਕੇ ਹੈ ਨਾ, ਪੰਨੇ ਲੋਟ ਹੀ, ਜਿਸ ਤਰ੍ਹਾਂ ਪਨਾ ਹੁੰਦਾ ਗਾ ਉਸੇ ਲੋਟ ਹੀ ਆਪਾਂ ਫੋਲਡ ਕਰ ਲਾਂਗੇ। ਫੋਰ ਫੋਲਡ ਕਰਕੇ ਕੱਪੜੇ ਨੂੰ ਆਪਾਂ ਬਾਹਾਂ ਕੱਟਾਂਗੇ। ਇਹਨਾਂ ਦੀਆਂ ਬਾਹਾਂ ਪੂਰੀਆਂ ਸੀਗੀਆਂ, ਸੋ ਆਪਾਂ ਸਾਢੇ ਵੀਹ ਕੁ ਇਹਨਾਂ ਦੀਆਂ ਬਾਹਾਂ ਸੀਗੀਆਂ, ਤਾਂ ਆਪਾਂ ਸਾਢੇ ਤੇਈ ਚੌਵੀ ਦੇ ਕਰੀਬ ਇਹਨਾਂ ਦੀ ਬਾਂਹ ਸੀ ਜਿਹੜੀ ਉਹ ਕੱਟ ਲਈ ਸੀਗੀ, ਠੀਕ ਹੈ ਜੀ। ਬਾਂਹ ਦੀ ਚੰਗੀ ਤਰ੍ਹਾਂ ਕਟਾਈ ਕਰਨੀ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ। ਇੱਥੇ ਮੇਰਾ ਜਿਹੜਾ ਬੱਚਾ ਸੀ ਉਹ ਰੋ ਰਿਹਾ ਸੀ, ਮੇਰਾ ਹਰਗੁਣ, ਤਾਂ ਕਰਕੇ ਮੈਂ ਫਟਾਫਟ ਬਾਂਹ ਦੀ ਜਿਹੜੀ ਕਟਾਈ ਸੀਗੀ ਉਹ ਕਰਤੀ ਸੀਗੀ। ਸਭ ਤੋਂ ਪਹਿਲਾਂ ਆਪਾਂ ਲੈਂਥ ਲੈ ਲੈਣੀ ਹੈ, ਹੈ ਨਾ, ਕਿੰਨੀ ਹੈ, ਚੌਵੀ ਇੰਚ ਸੀਗੀ ਇਹਨਾਂ ਦੀ ਲੈਂਥ। ਤਾਂ ਆਪਾਂ ਜਿਹੜਾ ਐਕਸਟਰਾ ਸੀਗਾ, ਜਿਵੇਂ ਕਾਣ ਵਗੈਰਾ ਵਾਲਾ ਕੱਪੜਾ ਸੀ, ਉਹ 'ਤੇ ਟਿਕ ਮਾਰਕ ਕਰਕੇ ਕਾਣ ਸੀ ਜਿਹੜਾ ਉਹ ਕੱਢਤਾ ਸੀਗਾ। ਉਸ ਤੋਂ ਬਾਅਦ ਮੈਂ ਸਕੇਲ ਦੀ ਹੈਲਪ ਨਾਲ ਹੀ ਜਿਹੜੀ ਕਟਾਈ ਮੋਢੇ ਦੀ ਸ਼ੇਪ ਸੀ ਉਹ ਦੇਤੀ ਸੀਗੀ। ਚਲੋ ਜੀ, ਹੁਣ ਮਿਲਾਂਗੇ ਕਿਸੇ ਸੋਹਣੀ ਜਿਹੀ ਇੰਟਰਸਟਿੰਗ ਜਿਹੀ ਵੀਡੀਓ ਦੇ ਨਾਲ। ਜੇਕਰ ਮੇਰੀ ਵੀਡੀਓ ਤੁਹਾਨੂੰ ਕਿਸੇ ਵੀ ਐਂਗਲ ਤੋਂ ਵਧੀਆ ਲੱਗੀ ਹੋਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਸੋਹਣੀ ਜਿਹੀ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।